ਆਪਣੀ ਵੀਡੀਓ ਦੇਖ ਰਹੇ ਸੱਜਣ ਬੇਲੀਓ, ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਆਪਾਂ ਆਏ ਹੋਏ ਹਾਂ ਕਲਕੱਤੇ। ਅੱਜ ਤੁਹਾਨੂੰ ਦਿਖਾਉਣੇ ਆ, ਮੈਟਰੋ ਚੱਲਾਂਗੇ ਆਪਾਂ, ਵਿਕਟੋਰੀਆ ਦੇਖਾਂਗੇ, ਉਸ ਤੋਂ ਬਾਅਦ ਹਾਵੜਾ ਚੱਲਾਂਗੇ, ਜੋ ਮੈਟਰੋ ਨਦੀ ਦੇ ਥੱਲੇ ਦੀ ਜਾਂਦੀ ਆ, ਉਹ ਦਿਖਾਵਾਂਗੇ। ਬਾਕੀ ਤੁਸੀਂ ਜੁੜੇ ਰਹੋ ਵੀਡੀਓ ਦੇ ਨਾਲ। ਲਓ ਜੀ, ਗੱਡੀ ਆਪਣੀ ਤਿਆਰ ਆ ਜੀ। ਆਪਾਂ ਬੈਠ ਕੇ ਗੱਡੀ 'ਚ ਆਪਾਂ ਜਾਂਦੇ ਹਾਂ ਹੁਣ ਬਾਲੀਗੰਜ। ਜਸਵੀਰ ਵੀਰੇ ਨੇ ਆਪਾਂ ਨੂੰ ਰਸਤੇ ਛੱਡ ਦੇਣਾ, ਇਹਨੇ ਗਾਹਾਂ ਲੈਣ ਜਾਣਾ ਆਪਣੇ ਬੱਚਿਆਂ ਨੂੰ ਸਕੂਲੋਂ। ਇਹ ਪੀਲੀਆਂ ਗੱਡੀਆਂ ਕਲਕੱਤੇ ਦੀਆਂ, ਟ੍ਰੈਫਿਕ, ਬੜੇ ਬੜੇ ਜਾਮ ਵਿੱਚ ਦੀ ਲੰਘਦੇ ਹੋਏ ਆਪਾਂ ਪਹੁੰਚਾਂਗੇ ਬਾਲੀਗੰਜ ਸਟੇਸ਼ਨ। ਬਾਲੀਗੰਜ ਤੋਂ ਆਪਾਂ ਜਾਵਾਂਗੇ ਜੋ ਗੁਰਦੁਆਰਾ ਸਾਹਿਬ ਜਾਣਾ ਆਪਾਂ ਰਾਸ ਬਿਹਾਰੀ। ਇਹ ਬਾਲੀਗੰਜ ਦਾ ਸਟੇਸ਼ਨ ਆ ਗਿਆ ਇੱਥੇ। ਇੱਥੋਂ ਆਪਾਂ ਬਹਿ ਗਏ ਬੱਸ, ਬੱਸ ਚੜ੍ਹ ਕੇ ਆਪਾਂ ਜਾਵਾਂਗੇ ਹੁਣ ਰਾਸ ਬਿਹਾਰੀ ਗੁਰਦੁਆਰਾ
ਲਓ ਜੀ, ਆਪਾਂ ਪਹੁੰਚ ਗਏ ਗੁਰਦੁਆਰਾ ਸ੍ਰੀ ਗੁਰੂ ਸਿੰਘ ਸਭਾ Kolkata, ਰਾਸ ਬਿਹਾਰੀ ਐਵਨਿਊ। ਕੱਲ੍ਹ ਗਏ ਸੀ ਆਪਾਂ, ਗਰਚਾ ਗੁਰਦੁਆਰਾ ਸੀ, ਉਹ ਵੀ ਸ੍ਰੀ ਗੁਰੂ ਸਿੰਘ ਸਭਾ ਸੀ। ਇਹ ਆ ਗਿਆ ਰਾਸ ਬਿਹਾਰੀ ਦਾ।
ਇਹ ਬਹੁਤ ਵੱਡਾ ਗੁਰਦੁਆਰਾ ਸਾਹਿਬ ਹੈ ਕੋਲਕਾਤਾ ਦਾ। ਵਧੀਆ।
ਆਪਾਂ ਦਰਬਾਰ ਸਾਹਿਬ ਮੱਥਾ ਟੇਕ ਆਏ ਜੀ। ਹੁਣ ਆਪਾਂ ਚੱਲੇ ਆਂ ਵਾਪਸ। ਅੱਗੇ ਤੁਹਾਨੂੰ ਦਿਖਾਵਾਂਗੇ ਕਿੱਥੇ ਚੱਲਦੇ ਆਪਾਂ ਹੁਣ। ਤੁਸੀਂ ਬਾਬਾ ਜੀ ਪੰਜਾਬ ਤੋਂ ਕਿ ਇੱਥੇ ਰਹਿੰਦੇ?
ਖਾਸ ਅੰਮ੍ਰਿਤਸਰ।
ਅੰਮ੍ਰਿਤਸਰ ਤੋਂ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਇੱਥੇ ਡਿਊਟੀ ਕਰਦੇ ਨੂੰ?
ਹਾਂਜੀ।
ਕਿੰਨਾ ਟਾਈਮ ਹੋ ਗਿਆ ਡਿਊਟੀ ਕਰਦੇ ਨੂੰ?
ਸਵੇਰੇ ਤੁਰ ਕੇ ਜੀ 8 ਵਜੇ ਆ ਜਾਈਦਾ।
ਹਾਂਜੀ।
ਤੇ ਸ਼ਾਮ ਨੂੰ 8 ਵਜੇ ਚਲੇ ਜਾਈਦਾ।
ਕਿੰਨਾ ਟਾਈਮ ਹੋ ਗਿਆ ਇੱਥੇ ਰਹਿੰਦਿਆਂ ਨੂੰ?
ਇੱਥੇ ਮੈਨੂੰ ਘੱਟ ਤੋਂ ਘੱਟ 60-65 ਸਾਲ ਹੋ ਗਏ ਆ ਤੇ 40 ਕੁ ਸਾਲ ਗੁਰਦੁਆਰੇ।
ਅੱਛਾ ਜੀ।
ਹਾਂਜੀ।
ਇੱਕ ਗਰਚਾ ਗੁਰਦੁਆਰਾ ਵੀ ਹੈ, ਸਿੰਘ ਸਭਾ ਗੁਰਦੁਆਰਾ ਨਾ?
ਉਹ ਇਹ ਸਾਡੀ ਦੋ ਗੁਰਦੁਆਰੇ, ਦੋ ਸ਼ਾਖਾਵਾਂ ਨੇ, ਵੱਡੀ ਇਹ ਵਾ ਤੇ ਇੱਕ ਗਰਚਾ ਛੋਟੀ।
ਗਰਚੇ ਵਾਲੀ ਛੋਟੀ ਆ।
ਹਾਂਜੀ।
ਗਰਚੇ 'ਚ ਤਾਂ ਆਪਣੇ ਮੇਰੇ ਪਿੰਡ ਦੇ ਆ ਉਹ ਕੇਵਲ ਸਿੰਘ ਪ੍ਰਧਾਨ ਜੋ।
ਹਾਂਜੀ, ਕੇਵਲ ਸਿੰਘ ਪ੍ਰਧਾਨ ਆ, ਉੱਥੋਂ ਦਾ ਛੋਟਾ ਪ੍ਰਧਾਨ ਆ।
ਉਹ ਮੇਰੇ ਬਿਲਾਸਪੁਰੋਂ, ਅਸੀਂ ਬਿਲਾਸਪੁਰ ਤੋਂ ਉਹ।
ਕੇਵਲ ਸਿੰਘ, ਹਾਂਜੀ। ਅੱਛਾ, ਤੇ ਅੱਗੇ ਉਹ ਇੱਥੇ ਵੀ ਹਰ ਮੈਂਬਰ ਹੀ ਹੈ, ਹੁਣ ਤੇ ਪ੍ਰਧਾਨ।
ਹਾਂਜੀ।
ਹਾਂ, ਪੋਸਟ ਬਦਲੀ ਹੋ ਗਈ ਹੈ।
ਹਾਂਜੀ ਹਾਂਜੀ, ਠੀਕ ਆ ਬਾਬਾ ਜੀ। ਹਾਂਜੀ, ਆਪਾਂ ਪਹੁੰਚ ਗਏ ਵਿਕਟੋਰੀਆ ਮੈਮੋਰੀਅਲ ਕਲਕੱਤਾ। ਤੁਹਾਨੂੰ ਵੀ ਦਿਖਾਵਾਂਗੇ ਨਾਲ ਨਾਲ। ਦੇਖੋ, ਇਹਦੀ ਬੈਕ ਸਾਈਡ ਆ। ਰਸ਼ ਕਾਫੀ ਹੈਗਾ ਗਾ ਹੈ।
ਰਾਈਡਿੰਗ ਦੇ ਸੰਗ।
ਹਾਂ। ਹੁਣ ਆਪਾਂ ਲੈਂਦੇ ਆ ਟਿਕਟ ਇਹਦੀ, ਦੇਖਦੇ ਹਾਂ ਕਿੰਨੇ ਦੀ ਮਿਲਦੀ ਆ, ਨਾਲ ਤੁਹਾਨੂੰ ਵੀ ਦੱਸਾਂਗੇ। ਮਿਊਜ਼ੀਅਮ ਦਾ ਟਾਈਮਿੰਗ ਹੈਗਾ ਟਿਊਜ਼ਡੇ ਟੂ ਸੰਡੇ 10 AM ਤੋਂ 6 PM। Ticket counter close 5:30 PM। Garden timing 5:30 ਤੋਂ 6, ਟਿਕਟ ਕਾਊਂਟਰ ਕਲੋਜ਼ 5:30। ਆਹ ਆ ਗਏ ਟਿਕਟ ਰੇਟ। ਅੱਛਾ, ਲਓ ਜੀ, ਆਪਾਂ ਐਂਟਰੀ ਟਿਕਟ ਲੈ ਲਈ 30 ਰੁਪਏ। ਆਪਾਂ ਹੁਣ ਦੇਖਦੇ ਹਾਂ ਵਿਕਟੋਰੀਆ ਮੈਮੋਰੀਅਲ ਹਾਲ।
Kind of liquid are not allowed. ਉਹ ਦੇਖ ਲਾ ਹੁਣ।
ਦੇਖੀ ਜਾਣ ਦੇ। ਲਓ ਜੀ, ਆਪਾਂ ਪਹੁੰਚ ਗਏ ਵਿਕਟੋਰੀਆ ਮੈਮੋਰੀਅਲ।
ਉੱਪਰ ਟੌਪ ਤੇ।
ਇਹ ਮਹਾਰਾਣੀ ਦੀ ਵਿਕਟੋਰੀਆ ਦੀ ਮੂਰਤੀ ਹੈਗੀ।
ধরো তুমি চাকরি পাচ্ছ না, আমার কাছে কোনো কারণেই হোক সে চাকরি পেয়ে গেছে।
ਇਹ ਹੈ ਜੀ ਕਲਕੱਤੇ ਦਾ ਵਿਕਟੋਰੀਆ ਮੈਮੋਰੀਅਲ ਹਾਲ। ਇਹ ਤੁਸੀਂ ਬਾਹਰੋਂ ਦ੍ਰਿਸ਼ ਦੇਖ ਸਕਦੇ ਹੋ। ਅੰਦਰ ਇਹਦੇ ਵੀਡੀਓਗ੍ਰਾਫੀ ਅਲਾਊਡ ਨਹੀਂ, ਸੋ ਅਸੀਂ ਬਾਹਰੋਂ ਵੀਡੀਓ ਵਗੈਰਾ ਬਣਾ ਲਈ, ਫੋਟੋ ਵਗੈਰਾ ਕਰ ਲਈ। ਅੰਦਰ ਵੀ ਬਹੁਤ ਸੋਹਣਾ ਬਣਿਆ ਵਾ ਮਿਊਜ਼ੀਅਮ, ਬਹੁਤ ਸੋਹਣਾ ਦੇਖਣ ਵਾਲਾ ਹੈ, ਪਰ ਅੰਦਰ ਵੀਡੀਓ ਅਲਾਊਡ ਨਹੀਂ। ਉਹ ਜਾਂਦੀਆਂ ਮੁਰਗਾਬੀਆਂ ਪਾਣੀ ਦੇ ਵਿੱਚ ਤੈਰ ਰਹੀਆਂ। ਹਰੇ ਬਾਈ ਦਰਖਤ, ਅਜੀਬ ਅਜੀਬ ਦਰਖਤ ਦੇਖੇ ਆਪਾਂ। ਆਹ ਵੱਡੇ ਵੱਡੇ ਪੱਤੇ, ਪਤਾ ਨਹੀਂ ਕੀ ਚੀਜ਼ ਆ। ਆਹ ਇਹਨੂੰ ਫਲ ਵੀ ਲੱਗਿਆ ਹੋਇਆ ਕੋਈ।
ਕੀ ਫਲ ਜਿਹਾ ਹੈ ਨਾ ਉਹ।
ਬਹੁਤ ਸੋਹਣਾ ਮਾਹੌਲ ਆ, ਪਾਰਕ ਪੂਰਕ ਬਣੇ ਹੋਏ ਆ ਘੁੰਮਣ ਵਾਸਤੇ। ਆਹ ਦੇਖੋ ਗਰੀਨਰੀ।
ਇਹ ਤਾਂ ਦੁਪਹਿਰ ਦਾ ਵੇਲਾ ਫੇਰ ਵੀ ਦੇਖੋ।
ਹਾਂ, 2 ਵੱਜ ਗਏ ਦੁਪਹਿਰ ਦੇ। ਲਓ ਜੀ, ਵਿਕਟੋਰੀਆ ਘੁੰਮਦੇ ਘੁਮਾਉਂਦੇ ਪਾਰਕਾਂ ਵਿੱਚ ਦੀ ਅਸੀਂ ਆ ਗਏ ਇੱਧਰ ਇਹਦੀ ਬੈਕ ਸਾਈਡ ਵੱਲ ਨੂੰ। ਇੱਧਰ ਲੱਗਿਆ ਵਾ ਆਹ ਫੁਹਾਰਾ, ਇਹਦਾ ਲਓ ਤੁਸੀਂ ਆਨੰਦ। ਲਓ ਜੀ।
ਵਿਕਟੋਰੀਆ ਦੇ ਆਸੇ ਪਾਸੇ ਆ ਦੇਖੋ ਸਾਹਮਣੇ।
ਵਿਕਟੋਰੀਆ ਮੈਮੋਰੀਅਲ ਦੇ ਬਾਹਰ ਤੁਹਾਨੂੰ ਆਹ ਬੱਗੀਆਂ ਮਿਲ ਜਾਣਗੀਆਂ ਜੇ ਤੇ। भैया, कितना चार्ज है इसका?
500।
500। कितनी दूरी लेके जाते हो?
तो 2.5 किलोमीटर राउंड घुमाती है।
कितने?
2.5 किलोमीटर।
2.5 किलोमीटर।
ਜੇ ਕਿਸੇ ਨੂੰ ਸ਼ੌਕ ਵਜੋਂ ਝੂਟਾ ਲੈਣਾ।
हाँ हाँ, ये सिंगल है। कितना चार्ज है? 150। ਕਿਤਨੀ ਰਾਈਡ ਹੋਏਗੀ? ਓਕੇ। ਜੇ ਤੁਸੀਂ ਵੀ ਵਿਕਟੋਰੀਆ ਮੈਮੋਰੀਅਲ ਆਓ ਤਾਂ ਤੁਸੀਂ ਇਹਨਾਂ ਦਾ ਰਾਈਡ ਦਾ ਆਨੰਦ ਵੀ ਲੈ ਸਕਦੇ ਹੋ। ਇੱਧਰ ਆਹ ਬੱਗੀਆਂ, ਇਹ ਦੋ ਘੋੜਿਆਂ ਵਾਲੀ ਹੈਗੀ।
ਇਹ ਬੱਗੀ ਹੈ ਔਰ ਰਾਈਡ ਹੈ, ਉਹ ਦੇਖੋ ਫਲ ਲੱਗਿਆ ਹੋਇਆ ਦੇਖਿਓ।
ਇਹ ਹਾਰਸ ਰਾਈਡ, ਇਹ ਹਾਰਸ ਰਾਈਡ ਹੈ। ਇਹ ਆ ਗਿਆ ਬਿਰਲਾ ਪਲੈਨੇਟਰੀਅਮ, ਤਾਰਾ ਮੰਡਲ।
ਬਿਰਲਾ ਵਾਲਾ ਨੇ ਬਣਾਇਆ ਹੋਣਾ।
ਟਾਟਾ ਬਿਰਲਾ। ਆਪਾਂ ਕਲਕੱਤੇ ਘੁੰਮਦੇ ਘੁਮਾਉਂਦੇ, ਵਿਕਟੋਰੀਆ ਘੁੰਮਦੇ ਹੋਏ ਆਪਾਂ ਆ ਗਏ ਇੱਧਰ ਬਿਰਲਾ ਪਲੈਨੇਟਰੀਅਮ।
ਬਿਰਲਾ ਪਲੈਨੇਟੋਰੀਅਮ, ਜਿਹਨੂੰ ਕਹਿ ਦਿੰਦੇ ਆ ਤਾਰਾ ਮੰਡਲ, ਜਿਵੇਂ ਆਪਣੇ ਸਾਇੰਸ ਸਿਟੀ ਦੇ ਵਿੱਚ ਦਿਖਾਉਂਦੇ ਹੁੰਦੇ ਹੈਗੇ, ਬੱਚਿਆਂ ਨੂੰ ਦਿਖਾਇਆ ਜਾਂਦਾ ਜਿਵੇਂ ਬ੍ਰਹਿਮੰਡ ਬਾਰੇ, ਉਹ ਚੀਜ਼ ਹੈ ਇਹ।
ਬੱਚਿਆਂ ਨੂੰ ਦਿਖਾਇਆ ਜਾਂਦਾ ਨਾ ਬ੍ਰਹਿਮੰਡ ਬਾਰੇ,
ਇਹਦੇ ਅਲੱਗ-ਅਲੱਗ ਸ਼ੋਅ ਚੱਲਦੇ ਹੈਗੇ, ਜਿਵੇਂ ਸਾਰੀਆਂ ਅਲੱਗ-ਅਲੱਗ ਲੈਂਗੁਏਜ ਆ।
ਸਾਰੀਆਂ ਲੈਂਗੁਏਜ 'ਚ,
ਹੁਣ ਤਾਂ
ਹਿੰਦੀ ਜ਼ਿਆਦਾਤਰ ਹਿੰਦੀ, ਇੰਗਲਿਸ਼ ਤੇ ਬੰਗਲਾ।
ਹਿੰਦੀ, ਇੰਗਲਿਸ਼ ਤੇ ਬੰਗਲਾ। ਹੁਣ ਬੰਗਲਾ ਦਾ ਸ਼ੋਅ ਆ 3 ਵਜੇ, 4 ਵਜੇ ਹਿੰਦੀ ਵਾਲਾ ਚੱਲੂਗਾ। ਅਸੀਂ ਆਏ ਸੀ ਟਿਕਟ ਲੈਣ ਹੁਣ, ਹਾਂ, ਪਰ ਸਾਨੂੰ 1 ਘੰਟਾ ਰੁਕਣਾ ਪੈਣਾ, ਹਜੇ 2:45 ਹੋਏ ਆ।
ਵੇਟ ਕਰਨੀ ਪਊ ਸਾਨੂੰ ਵੀ ਇਹਦਾ। 120 ਰੁਪਏ ਟਿਕਟ
120 ਰੁਪਏ ਟਿਕਟ ਆ ਜੀ। ਜੇ ਤੁਸੀਂ ਵੀ ਆਓ ਤਾਂ ਜ਼ਰੂਰ ਦੇਖਣਾ।
ਪਰ ਪਰਸਨ।
ਬਹੁਤ ਸੋਹਣੀ ਆ ਲੋਕੇਸ਼ਨ ਬਣੀ ਹੋਈ ਬਾਹਰ ਵੀ ਵੈਸੇ। ਹੁਣ ਆਪਾਂ ਚੱਲਦੇ ਆਂਗੇ ਨਿਊ ਮਾਰਕੀਟ।
ਅਗਲੀ ਡੈਸਟੀਨੇਸ਼ਨ ਤੇ।
ਹਾਂ, ਹੁਣ ਆਪਾਂ ਚੱਲਦੇ ਹਾਂ ਨਿਊ ਮਾਰਕੀਟ। ਲਓ ਜੀ, ਆਪਾਂ ਪਹੁੰਚ ਗਏ ਕਲਕੱਤਾ ਦੀ ਨਿਊ ਮਾਰਕੀਟ। ਤੁਹਾਨੂੰ ਵੀ ਦਿਖਾਉਣਾ, ਨਾਲ ਨਾਲ ਬਣੇ ਰਹੋ ਵੀਡੀਓ ਦੇ ਵਿੱਚ।
ਤੇ ਬਹੁਤ ਰਸ਼।
ਇਹ ਮਾਲ ਵਗੈਰਾ ਤੋਂ ਜਿਹੜਾ ਇਹ ਬਾਜ਼ਾਰ ਕਹਿੰਦੇ ਸਸਤਾ ਹੈਗਾ ਸਾਰਿਆਂ ਨਾਲੋਂ। ਬਾਕੀ ਦੇਖਦੇ ਆਪਾਂ ਘੁੰਮ ਕੇ ਕਿਵੇਂ ਲੱਗਦਾ ਰੇਟ ਰੂਟ, ਆਪਾਂ ਦੇਖਦੇ ਹਾਂ। ਇਧਰ ਟੀ ਸ਼ਰਟ ਆ, ਲੋਅਰ ਆ। ਇਧਰ ਤੁਹਾਨੂੰ ਐਨਕਾਂ ਦੀ ਵੈਰਾਈਟੀ ਮਿਲ ਜੂ, ਘੜੀਆਂ ਦੀ ਵੈਰਾਈਟੀ ਮਿਲ ਜੂਗੀ।
ਟੀਰੇ ਦੀ ਸ਼ਰਟ ਚੱਕੀ ਖੜਾ ਉਹ।
ਕਿਤਨੇ ਕੀ ਹੈ?
ये 350 का सर,
350 का एक वन ਠੀਕ
वन पीस। बढ़िया बढ़िया क्वालिटी है। ब्लैक है, ब्लैक बटन है, वाइट है, यूनिफॉर्म है, गोल्ड चाइनीज कलर है, अच्छा चीज़ है। देखिए इसको कॉटन में है।
ਠੀਕ ਠੀਕ।
ਲੇਡੀਜ਼
ਇਧਰ ਹੈਗਾ ਲੇਡੀਜ਼ ਕੁੜਤੀ।
ਪੂਰਾ ਸੂਟ
ਲਓ ਜੀ, ਆਪਾਂ ਘੁੰਮਦੇ ਘੁਮਾਉਂਦੇ ਆ ਗਏ ਆਪਾਂ ਕਲਕੱਤਾ ਦਾ ਲੇਕ ਮਾਲ। ਲੇਕ ਮਾਲ ਤੁਹਾਨੂੰ ਦਿਖਾਉਣੇ ਆ, ਬਹੁਤ ਬੜਾ ਮਾਲ ਆ।
ਉੱਪਰ ਥੀਏਟਰ ਹੋਣਾ ਨਾ ਉੱਪਰ। ਨਾ ਹੁਣ ਕੀ ਕਹਿੰਦੀ ਹੈ ਵੀ ਇਹ ਆ ਕਾਰਡ ਦਾ ਕਾਰਡ ਦਾ ਪਤਾ ਹੀ ਨਹੀਂ ਲੱਗਾ ਕੀ ਇਹਨਾਂ ਨੇ ਕਾਰਡ ਵੰਡਣੇ ਤੇ ਨੰਬਰ ਲੈਣੇ ਹੁੰਦੇ ਆ ਹਨਾ।
ਮੈਂ ਤੇਰੇ ਨਾਲ ਗੱਲ ਹੋਈ ਆ ਮੈਨੂੰ ਵੀ। ਟ੍ਰੈਂਡਸ ਫੁੱਟਵੀਅਰ 60% ਫਲੈਟ।
अभी सब चीज तो नहीं।
ਲੇਕ ਮਾਲ ਸਾਰਾ ਘੁੰਮ ਘੁਮਾ ਕੇ ਅਸੀਂ ਪੂਰਾ ਥੱਕ ਗਏ ਸੀਗੇ। ਉਸ ਤੋਂ ਬਾਅਦ ਆਪਾਂ ਆਹ ਰੈਸਟ ਚੇਅਰ ਤੇ ਆਪਾਂ ਥੈਰੇਪੀ ਵਗੈਰਾ ਕਰਾਈ ਆਰਾਮ ਨਾਲ। ਅੱਧਾ ਘੰਟਾ ਰੈਸਟ ਵਗੈਰਾ ਕਰਕੇ, ਥੈਰੇਪੀ ਕਰਾ ਕੇ ਫਿਰ ਆਪਾਂ ਚੱਲੇ ਆ ਜੀ ਵਾਪਸ ਘਰ ਨੂੰ ਆਪਣੇ। ਇਹ ਦੇਖੋ, ਥੈਰੇਪੀ ਹੋ ਰਹੀ ਹੈ ਜੀ ਆਪਣੀ। ਆਰਾਮ ਨਾਲ ਪੈ ਗਏ ਆਪਾਂ ਚੇਅਰ ਤੇ ਤੇ ਥੈਰੇਪੀ ਹੋ ਰਹੀ ਹੈ।